ਸੋ ਖੁਦਾਵੰਦ ਯਿਸੂ ਪ੍ਰਭੂ ਦਾ ਧੰਨਵਾਦ। ਤੋ ਆਈਏ, ਅੱਜ ਅਸੀਂ ਮੁਕੱਦਸ ਵਚਨ ਫਿਰ ਸੁਣਾਂਗੇ ਔਰ ਜਿਵੇਂ ਅਸੀਂ ਖੁਦਾ ਦਾ ਕਲਾਮ ਅੱਜ ਸੁਣਨ ਵਾਲੇ ਹਾਂ, ਇਸ ਵਚਨ ਨੂੰ ਸੁਣਨ ਤੋਂ ਪਹਿਲੇ ਲਾਈਕ ਔਰ ਕਮੈਂਟ ਵਿੱਚ ਆਮੀਨ ਜ਼ਰੂਰ ਲਿਖਣਾ। ਤੋ ਆਈਏ, ਖੁਦਾ ਦੇ ਕਲਾਮ ਨੂੰ ਜਦੋਂ ਪੜ੍ਹਦੇ ਹਾਂ, ਕਰੰਥੀਆਂ ਦੀ ਪੱਤਰੀ, ਔਰ ਜਦੋਂ ਅਸੀਂ ਦੇਖਦੇ ਹਾਂ ਪਹਿਲਾ ਕਰੰਥੀਓ ਔਰ ਉਹਦੇ 15 ਅਧਿਆਇ, ਉਹਦੇ 33 ਵਚਨ ਦੇ ਵਿੱਚ ਲਿਖਿਆ, ਧੋਖਾ ਨਾ ਖਾਓ, ਬੁਰੀਆਂ ਸੰਗਤਾਂ ਚੰਗੇ ਚਾਲ ਚੱਲਣ ਵਿਗਾੜ ਦਿੰਦੀਆਂ ਹਨ। ਇਸ ਕਰਕੇ ਪ੍ਰਭੂ ਦੇ ਦਾਸ ਨੇ ਲਿਖਿਆ ਕਿ ਜਿਹੜੀਆਂ ਬੁਰੀਆਂ ਸੰਗਤਾਂ ਆ, ਉਹ ਸਾਡੇ ਜੀਵਨ ਦੇ ਵਿੱਚੋਂ ਚੰਗੀਆਂ ਚੰਗੀਆਂ ਆਦਤਾਂ ਜਿਹੜੀਆਂ ਉਹ ਵਿਗੜ ਜਾਂਦੀਆਂ। ਬੁਰੀਆਂ ਸੰਗਤਾਂ ਦੇ ਨਾਲ, ਬੁਰਿਆਈਆਂ ਦੇ ਨਾਲ ਚੰਗੇ ਗੁਣ ਸਾਡੇ ਜੀਵਨ ਚੋਂ ਖਤਮ ਹੋ ਜਾਂਦੇ ਆ, ਜਦੋਂ ਬੁਰਿਆਂ ਦੀ ਸੰਗਤ, ਬੁਰਿਆਈਆਂ ਦੀ ਸੰਗਤ ਕਰਦੇ ਆ। ਇਸ ਕਰਕੇ ਆਪਣੇ ਜੀਵਨ ਨੂੰ ਬੁਰੀਆਂ ਸੰਗਤਾਂ ਤੋਂ ਕਿੰਨਾ ਆਪਣਾ ਬਚਾਉਣਾ ਆਪਾਂ ਨੇ, ਇਹ ਬਹੁਤ ਜ਼ਰੂਰੀ ਹੈ ਕਿ ਸਾਡੇ ਵਿੱਚ ਚੰਗੇ ਗੁਣ, ਚੰਗੀਆਂ ਆਦਤਾਂ, ਚੰਗੀ ਭਾਵਨਾ ਔਰ ਚੰਗੇ ਅਸੀਂ ਇਨਸਾਨ ਬਣ ਸਕੀਏ। ਖੁਦਾਵੰਦ ਦੀ ਇਹੀ ਰਜ਼ਾ ਹੈ। ਤੋ ਪ੍ਰਭੂ ਦਾ ਕਲਾਮ ਇੱਥੇ ਕਹਿੰਦਾ, ਬੁਰੀਆਂ ਸੰਗਤਾਂ ਚੰਗੇ ਚਾਲ ਚੱਲਣ ਵਿਗਾੜ ਦਿੰਦੀਆਂ ਨੇ। ਔਰ ਬੁਰੀ ਸੰਗਤ ਤੋਂ ਅਸੀਂ ਕਿੰਨਾ ਦੂਰ ਰਹਿਣਾ, ਬਹੁਤ ਹੀ ਜ਼ਿਆਦਾ। ਇਸੇ ਕਰਕੇ ਪਰਮੇਸ਼ਵਰ ਦਾ ਵਚਨ ਕਹਿੰਦਾ ਆ, ਕਹਾਉਤਾਂ ਦੀ ਪੋਥੀ ਉਹਦੇ 4 ਅਧਿਆਇ ਔਰ ਉਹਦੀ 23 ਆਇਤ ਵਚਨ ਦੇ ਵਿੱਚ ਲਿਖਿਆ ਆ ਕਿ ਆਪਣੇ ਮਨ ਦੀ ਵੱਡੀ ਚੌਕਸੀ ਕਰ, ਜੀਵਨ ਦੀਆਂ ਧਾਰਾਂ, ਬਰਕਤ ਦੀਆਂ ਧਾਰਾਂ ਤੇਰੇ ਮਨ ਦੇ ਵਿੱਚੋਂ ਹੀ ਨਿਕਲਦੀਆਂ ਹਨ। ਮਨ ਸਾਡਾ ਜਿਹੜਾ ਬਹੁਤ ਇੱਕ ਆਸੀਸ ਵਾਲਾ ਆ, ਮਨ ਇੱਕ ਪਰਮੇਸ਼ਵਰ ਦਾ ਮੰਦਰ ਆ। ਤੋ ਇਹਦੇ ਵਿੱਚ ਜਦੋਂ ਪ੍ਰਭੂ ਦਾ ਕਲਾਮ ਕਹਿੰਦਾ, ਮਨ ਦੀ ਬਹੁਤ ਚੌਕਸੀ ਕਰ, ਜੀਵਨ ਦੀਆਂ ਧਾਰਾਂ, ਜੀਵਨ ਦੀਆਂ ਬਰਕਤਾਂ ਤੇਰੇ ਮਨ ਦੇ ਵਿੱਚ ਹਨ। ਜਦੋਂ ਅਸੀਂ ਇਸ ਮਨ ਦੀ ਚੌਕਸੀ ਕਰਦੇ ਹਾਂ, ਮਨ ਦੇ ਵੱਲ ਖਿਆਲ ਕਰਦੇ ਹਾਂ, ਤੋ ਜਿਹੜੀਆਂ ਬੁਰੀਆਂ ਸੰਗਤਾਂ ਆ, ਬੁਰੀਆਂ ਆਦਤਾਂ ਆ, ਉਹ ਵੀ ਮਨ ਦੇ ਵਿੱਚੋਂ ਹੀ ਆਉਂਦੀਆਂ ਨੇ। ਜਦੋਂ ਤੁਸੀਂ ਮੱਤੀ ਦੀ ਅੰਜੀਲ 15 ਅਧਿਆਇ 19 ਵਚਨ ਪੜ੍ਹੋਗੇ ਤੇ ਬਾਈਬਲ ਦੇ ਵਿੱਚ ਲਿਖਿਆ ਆ ਕਿ ਬੁਰੀਆਂ ਜਿਹੜੀਆਂ ਆਦਤਾਂ ਹੁੰਦੀਆਂ, ਜਿਵੇਂ ਬੁਰੇ ਬੁਰੇ ਖਿਆਲ, ਜੁਨਾਹਕਾਰੀਆਂ, ਬਦੀਆਂ, ਚੋਰੀਆਂ, ਜੁਨਾਹਕਾਰੀਆਂ, ਇਹ ਸਾਰੀਆਂ ਮਨ ਦੇ ਵਿੱਚੋਂ ਹੀ ਨਿਕਲਦੀਆਂ ਹਨ ਤੇ ਇਹ ਸਾਡੇ ਮਨ ਨੂੰ ਭ੍ਰਿਸ਼ਟ ਕਰਦੀਆਂ, ਇਹ ਸਾਡੇ ਮਨ ਨੂੰ ਖਰਾਬ ਕਰਦੀਆਂ। ਇਸ ਕਰਕੇ ਇਹਨਾਂ ਵਿਚਾਰਾਂ ਨੂੰ, ਇਹਨਾਂ ਭਾਵਨਾ ਨੂੰ ਆਪਣੇ ਦਿਲ ਤੋਂ, ਆਪਣੇ ਮਨ ਤੋਂ ਹਮੇਸ਼ਾ ਆਪਾਂ ਨੇ ਦੂਰ ਕਰਨਾ। ਇਹਨਾਂ ਨੂੰ ਆਪਣੇ ਅੰਦਰ ਨਹੀਂ ਆਉਣ ਦੇਣਾ, ਇਹਨਾਂ ਨੂੰ ਆਪਣੇ ਨੇੜੇ ਨਹੀਂ ਆਉਣ ਦੇਣਾ। ਇਸੇ ਕਰਕੇ ਪਰਮੇਸ਼ਵਰ ਦੇ ਦਾਸ ਪੌਲੁਸ ਰਸੂਲ ਨੇ ਦੂਜੇ ਕਰੰਥੀਆ ਉਹਦੇ 10 ਦੇ 5 ਵਚਨ ਦੇ ਵਿੱਚ ਲਿਖਿਆ ਆ, ਸੋ ਅਸੀਂ ਵਹਿਮਾਂ ਨੂੰ ਅਤੇ ਹਰ ਇੱਕ ਉੱਚੀ ਗੱਲ ਨੂੰ ਜਿਹੜੀ ਪਰਮੇਸ਼ਵਰ ਦੇ ਗਿਆਨ ਦੇ ਵਿਰੁੱਧ ਸਿਰ ਚੁੱਕਦੀ ਹੈ ਅਤੇ ਢਾਹ ਦਿੰਦੇ ਹਾਂ, ਅਤੇ ਹਰੇਕ ਖਿਆਲ ਨੂੰ ਬੰਧਨ ਵਿੱਚ ਲਿਆਉਂਦੇ ਹਾਂ। ਜਿੰਨੇ ਵੀ ਸਾਡੇ ਜੀਵਨ ਦੇ ਅੰਦਰ ਖਿਆਲ ਆਉਂਦੇ ਆ, ਉਹਨਾਂ ਨੂੰ ਪ੍ਰਭੂ ਦਾ ਸੰਤ ਕਹਿ ਰਿਹਾ ਸੀ ਬੰਧਨ ਵਿੱਚ ਲਿਆਉਂਦੇ ਆ, ਉਹਨਾਂ ਨੂੰ ਖਿਆਲਾਂ ਨੂੰ ਆਉਣ ਨਹੀਂ ਦਿੰਦੇ। ਇਹ ਜਿਹੜੇ ਬੁਰੇ ਬੁਰੇ ਖਿਆਲ, ਬੁਰੇ ਬੁਰੇ ਵਿਚਾਰ, ਇਹ ਸਾਡੇ ਚੰਗੇ ਗੁਣ ਨੂੰ, ਚੰਗੀਆਂ ਆਦਤਾਂ ਨੂੰ ਖਰਾਬ ਕਰਦੇ ਨੇ। ਤੇ ਪ੍ਰਭੂ ਦਾ ਸੰਤ ਕਹਿੰਦਾ ਆ ਵੀ ਅਸੀਂ ਕੀ ਕਰਦੇ ਹਾਂ, ਇਹਨਾਂ ਖਿਆਲਾਂ ਨੂੰ, ਇਹਨਾਂ ਭਾਵਨਾ ਨੂੰ ਜਿਹੜੀਆਂ ਪਰਮੇਸ਼ਵਰ ਦੇ ਵਿਰੁੱਧ ਉੱਠਦੀਆਂ ਨੇ, ਜਿਹੜੇ ਸਾਡੇ ਵਿਰੁੱਧ ਉੱਠਦੀਆਂ ਨੇ, ਬੁਰੀਆਂ ਆਦਤਾਂ ਨੂੰ, ਖਿਆਲਾਂ ਨੂੰ ਅਸੀਂ ਬੰਧਨ ਵਿੱਚ ਲਿਆਉਂਦੇ ਹਾਂ, ਇਹਨਾਂ ਨੂੰ ਆਉਣ ਨਹੀਂ ਦਿੰਦੇ। ਇਸ ਕਰਕੇ ਆਪਣੇ ਮਨ ਨੂੰ ਆਪਾਂ ਕਿੰਨਾ ਚੌਕਸੀ ਵਿੱਚ ਰੱਖਣਾ ਹੈ ਕਿ ਬੁਰੇ ਖਿਆਲ, ਬੁਰੇ ਵਿਚਾਰ ਸਾਡੇ ਮਨ ਦੇ ਅੰਦਰ ਨਾ ਆ ਸਕਣ, ਸਾਡੇ ਦਿਲ ਦੇ ਅੰਦਰ ਨਾ ਆ ਸਕਣ। ਇਹ ਜਦੋਂ ਬੁਰੇ ਖਿਆਲ ਸਾਡੇ ਦਿਲ ਅੰਦਰ ਨਹੀਂ ਆਉਣਗੇ, ਬੁਰੀਆਂ ਭਾਵਨਾ ਸਾਡੇ ਦਿਲ ਵਿੱਚ ਨਹੀਂ ਆਉਣਗੀਆਂ, ਤਾਂ ਅਸੀਂ ਪਾਕ ਤੇ ਸ਼ੁੱਧ ਰਵਾਂਗੇ ਔਰ ਸਾਰੀ ਚੰਗੀ ਆਦਤ ਸਾਡੇ ਮਨ ਦੇ ਵਿੱਚੋਂ ਨਿਕਲੇਗੀ। ਤਾਂ ਅਸੀਂ ਆਪਣੇ ਮਨ ਦੀ ਵੱਡੀ ਚੌਕਸੀ ਕਰੀਏ, ਆਪਣੇ ਮਨ ਦੀ ਵੱਡੀ ਚੌਕਸੀ ਕਰੀਏ। ਤੋ ਇਸੇ ਕਰਕੇ ਕਹਾਵਤਾਂ ਦੇ ਵਿੱਚ ਲਿਖਿਆ ਆ ਕਿ ਬੁੱਧਵਾਨ ਦਾ ਸੰਗੀ ਬੁੱਧਵਾਨ ਬਣ ਜਾਂਦਾ, ਪਰ ਮੂਰਖ ਦਾ ਸੰਗੀ ਦੁਖੀ ਹੁੰਦਾ ਹੈ। ਜੇ ਅਸੀਂ ਮੂਰਖਤਾਈਆਂ ਗੱਲਾਂ ਨੂੰ ਆਪਣੇ ਜੀਵਨ ਵਿੱਚ ਆਜ਼ਾਦੀ ਦੇ ਦਾਂਗੇ, ਕੋਈ ਗੱਲ ਨਹੀਂ ਆਉਣ ਦਈਏ, ਤਾਂ ਅਸੀਂ ਬਹੁਤ ਜ਼ਿਆਦਾ ਦੁੱਖ ਉਠਾਵਾਂਗੇ, ਬਹੁਤ ਸਾਰਾ ਕਸ਼ਟ ਵੀ ਉਠਾ ਸਕਦੇ ਹਾਂ, ਸਾਨੂੰ ਕਸ਼ਟ ਮਿਲ ਸਕਦਾ। ਤੋ ਪਰਮੇਸ਼ਵਰ ਸਾਨੂੰ ਸਾਰੇ ਕਸ਼ਟਾਂ ਤੋਂ, ਸਾਰੇ ਇਹਨਾਂ ਬੁਰਾਈ ਦੀਆਂ ਬੰਦਰਾਂ ਵਿੱਚੋਂ ਛਡਾਉਣਾ ਚਾਹੁੰਦਾ। ਪਰਮੇਸ਼ਵਰ ਸਾਨੂੰ ਇਹਨਾਂ ਵਿੱਚੋਂ ਬਾਹਰ ਕੱਢਣਾ ਚਾਹੁੰਦਾ ਕਿ ਅਸੀਂ ਦੁਖੀ ਨਾ ਹੋਈਏ, ਮੂਰਖਤਾਈ ਦੀਆਂ ਗੱਲਾਂ ਨੂੰ ਆਪਣੇ ਜੀਵਨ ਵਿੱਚ ਨਾ ਆਉਣ ਦਈਏ, ਆਪਣੇ ਮਨ ਅੰਦਰ ਨਾ ਆਉਣ ਦਈਏ, ਤਾਂ ਜੋ ਅਸੀਂ ਦੁਖੀ ਨਾ ਹੋਈਏ। ਜਦੋਂ ਅਸੀਂ ਮੂਰਖਤਾਈ ਗੱਲਾਂ ਨੂੰ ਆਪਣੇ ਜੀਵਨ ਵਿੱਚ ਨਹੀਂ ਆਉਣ ਦੇਵਾਂਗੇ, ਤਾਂ ਫਿਰ ਅਸੀਂ ਬਹੁਤ ਸਿਆਣੇ ਔਰ ਬੁੱਧਵਾਨ ਔਰ ਸੂਝਵਾਨ ਇਨਸਾਨ ਬਣ ਸਕਦੇ ਹਾਂ। ਅਸੀਂ ਦੁਖੀ ਨਹੀਂ ਹੋਵਾਂਗੇ, ਪਰੇਸ਼ਾਨ ਨਹੀਂ ਹੋਵਾਂਗੇ, ਜੇ ਅਸੀਂ ਮੂਰਖਤਾਈ ਦੀਆਂ ਗੱਲਾਂ ਆਪਣੇ ਜੀਵਨ ਵਿੱਚ ਨਹੀਂ ਆਉਣ ਦਾਂਗੇ। ਤੇ ਜਿਹੜੇ ਮੂਰਖਤਾਈ ਦੀਆਂ ਗੱਲਾਂ ਨੂੰ ਆਪਣੇ ਜੀਵਨ ਅੰਦਰ ਜਾਂ ਮੂਰਖਤਾਈ ਦੀ ਸੰਗਤ ਕਰਨ ਲੱਗ ਪੈਂਦੇ ਆ, ਉਹਨਾਂ ਨੂੰ ਬਹੁਤ ਦੁੱਖ ਉਠਾਉਣਾ ਪੈਂਦਾ, ਬਹੁਤ ਗਮ ਉਠਾਉਣਾ ਪੈਂਦਾ। ਜਦੋਂ ਤੁਸੀਂ ਲੂਕਾ ਦੀ ਅੰਜੀਲ ਉਹਦੇ 15 ਅਧਿਆਇ ਔਰ ਵਚਨ 13 ਤੋਂ ਪੜ੍ਹੋਗੇ, ਤਾਂ ਉਹਦੇ ਵਚਨ ਦੇ ਵਿੱਚ ਲਿਖਿਆ ਆ, ਤੇ ਜਦੋਂ ਉੱਪਰ ਦੀਆਂ ਆਇਤਾਂ ਵਿੱਚ ਇੱਕ ਮਾਲਕ ਦੇ ਦੋ ਪੁੱਤਰ ਸਨ ਔਰ ਛੋਟਾ ਜਿਹੜਾ ਸੀ, ਔਰ ਉਹਨੇ ਕਿਹਾ ਬਾਪ ਨੂੰ, ਹੇ ਬਾਪ, ਮੇਰੀ ਪੂੰਜੀ ਮੇਰੀ ਵੰਡ ਦੇ। ਬਾਪ ਨੇ ਵੰਡ ਦਿੱਤੀ ਔਰ ਉਸਨੇ ਸਾਰਾ ਕੁਝ ਵੰਡ ਕੇ ਵੰਡ ਦਿੱਤਾ ਔਰ ਛੋਟਾ ਪੁੱਤਰ ਸਾਰਾ ਕੁਝ ਲੈ ਕੇ ਦੂਰ ਦੇਸ਼ ਨੂੰ ਚਲਾ ਗਿਆ। ਜਦੋਂ ਦੂਰ ਦੇਸ਼ ਨੂੰ ਚਲਾ ਗਿਆ, ਔਰ ਮੁਸਰਮ ਦੀ ਇੱਥੇ ਕਹਾਣੀ ਆਉਂਦੀ ਆ, ਜਦੋਂ ਚਲਾ ਗਿਆ ਤੇ ਫਿਰ ਉਹਨੇ ਆਪਣਾ ਸਾਰਾ ਮਾਲ ਬਦਚਲਨੀ ਦੇ ਨਾਲ, ਉਹਨੇ ਬਦਚਲਨੀ ਦੀ ਸੰਗਤ ਕੀਤੀ। ਜਦੋਂ ਬਦੀਆਂ ਦੀ ਸੰਗਤ ਕੀਤੀ, ਬਦਚਲਨੀਆਂ ਦੀ ਸੰਗਤ ਕੀਤੀ, ਜਦੋਂ 13 ਵਚਨ ਪੜ੍ਹੋਗੇ ਤੇ ਖੁਦਾ ਦੇ ਕਲਾਮ 'ਚ ਲਿਖਿਆ, ਉਹਨੇ ਸਾਰਾ ਮਾਲ ਜਿਹੜਾ ਬਦਚਲਨੀ ਕਰਕੇ ਉਡਾ ਦਿੱਤਾ। ਅੱਜ ਬਦੀਆਂ ਕਰਕੇ ਬਹੁਤ ਲੋਕ ਆਪਣਾ ਮਾਲ ਜਿਹੜਾ ਉਡਾ ਦਿੰਦੇ ਆ, ਹੁਸਨ, ਜਵਾਨੀ ਸਭ ਕੁਝ ਖਤਮ ਕਰ ਦਿੰਦੇ ਆ। ਅੱਜ ਬੱਚੇ ਦੇਖੋਗੇ ਤੇ ਜਿਹੜੇ ਆ ਬਦੀਆਂ ਦੇ ਕਰਕੇ, ਪਾਪ ਦੇ ਕਰਕੇ, ਨਸ਼ੇ ਦੇ ਕਰਕੇ ਛੋਟੀ ਛੋਟੀ ਉਮਰ ਦੇ ਬੱਚੇ ਜਿਹੜੇ ਆ ਆਪਣੇ ਆਪ ਨੂੰ ਨਾਸ ਕਰ ਦਿੱਤਾ। ਔਰ ਇਸੇ ਕਰਕੇ ਪ੍ਰਭੂ ਦਾ ਵਚਨ ਕਹਿੰਦਾ ਆ ਕਿ ਉਹਨੇ ਬਦਚਲਨੀ ਦੇ ਕਰਕੇ ਸਾਰਾ ਆਪਣਾ ਮਾਲ ਜਿਹੜਾ ਉਡਾ ਦਿੱਤਾ, ਸਾਰਾ ਮਾਲ ਉਹਨੇ ਉਡਾ ਦਿੱਤਾ। ਜਦੋਂ ਬਦਚਲਨੀ ਦੇ ਕਰਕੇ ਮਾਲ ਸਾਰਾ ਜਾਂਦਾ ਰਿਹਾ ਤੇ ਉਹ ਮੁਹਤਾਜ ਹੋ ਗਿਆ, ਕੰਗਾਲ ਹੋ ਗਿਆ। ਉਸ ਵੇਲੇ ਉਹ ਵੱਡਾ ਦੁਖੀ ਹੋਇਆ ਔਰ ਕਿੱਥੇ ਆਪਣੇ ਬਾਪ ਦੇ ਨਾਲ ਸੈਨੋ ਸ਼ੌਕਤ ਦੇ ਨਾਲ ਰਹਿੰਦਾ ਸੀ, ਪਰ ਅੱਜ ਦੇਖੋਗੇ, ਗੌਰ ਕਰੋਗੇ ਤੇ ਅੱਜ ਜਿਹੜਾ ਆ ਉਹ ਰੋਟੀ ਤੋਂ ਵੀ ਮੁਹਤਾਜ ਹੋ ਰਿਹਾ, ਪਰ ਫਿਰ ਵੀ ਉਹ ਸੁਰਤ ਵਿੱਚ ਆ ਗਿਆ। ਇਸ ਗੱਲ ਦੀ ਸੰਗਤ ਕਰ ਲਈ ਕਿ ਮੇਰੇ ਬਾਪ ਦੇ ਘਰ ਵਿੱਚ ਇੰਨੇ ਨੌਕਰ ਜਿਹੜੇ ਵਧੀਆ ਖਾਣਾ ਖਾ ਰਹੇ ਨੇ, ਵਧੀਆ ਤਰੀਕੇ ਨਾਲ ਰਹਿ ਰਹੇ ਆ, ਮੈਂ ਉਹਦਾ ਪੁੱਤਰ ਕਿੰਨਾ ਦੁਖੀ ਹਾਂ। ਉਹਨੇ ਪਛਤਾਪ ਕੀਤਾ ਤੇ ਆਪਣੇ ਬਾਪ ਦੇ ਨਾਲ ਮਿਲਣ ਵਾਸਤੇ ਤਿਆਰ ਹੋ ਗਿਆ। ਜਦੋਂ ਬਾਪ ਨਾਲ ਮਿਲਣ ਵਾਸਤੇ ਤਿਆਰ ਹੋ ਗਿਆ, ਆਪਣਾ ਇਕਰਾਰ ਕਰ ਲਿਆ, ਤੇ ਉਧਰ ਬਾਪ ਨੇ ਉਹਦੇ ਰਾਹ ਨੂੰ ਵੇਖਣਾ ਸ਼ੁਰੂ ਕੀਤਾ। ਜਦੋਂ ਉਹਨੇ ਆਪਣੇ ਬਾਪ ਵੱਲ ਨੂੰ ਗਿਆ ਤੇ ਬਾਪ ਨੇ ਉਹਨੂੰ ਦੇਖਿਆ, ਤੇ ਉਹ ਜਾ ਕੇ, ਉਹ ਮੁਸਰਮ ਬੇਟਾ ਜਾ ਕੇ ਆਪਣੇ ਬਾਪ ਦੇ ਕਦਮੀਂ ਡਿੱਗ ਪਿਆ ਤੇ ਇਹ ਗੱਲ ਕਹੀ, "ਬਾਪ ਜੀ, ਮੈਂ ਬਹੁਤ ਪਾਪ ਕੀਤਾ, ਮੈਨੂੰ ਆਪਣੇ ਨੌਕਰਾਂ ਜਿਹਾ ਰੱਖ ਦਿਓ।" ਬਾਪ ਨੇ ਫਿਰ ਗਲ ਨਾਲ ਲਾਇਆ ਔਰ ਉਹਨੂੰ ਉਸੇ ਵੇਲੇ ਗਲ ਦੇ ਨਾਲ ਲਾ ਕੇ ਆਪਣੇ ਨੌਕਰਾਂ ਨੂੰ ਹੁਕਮ ਕੀਤਾ, ਇਹਦੇ ਵਾਸਤੇ ਵਧੀਆ ਕੱਪੜਾ, ਇਹਦੇ ਵਾਸਤੇ ਵਧੀਆ ਤਿਆਰੀ ਕੀਤੀ ਜਾਏ। ਇਸੇ ਤਰ੍ਹਾਂ ਅਜ਼ੀਜ਼, ਜਦੋਂ ਅਸੀਂ ਚੰਗੇ ਵਿਚਾਰ ਰੱਖਦੇ ਹਾਂ ਆਪਣੇ ਜੀਵਨ ਅੰਦਰ, ਚੰਗੀ ਭਾਵਨਾ ਰੱਖਦੇ ਹਾਂ, ਤੇ ਅਸੀਂ ਉੱਚੇ ਕੀਤੇ ਜਾਵਾਂਗੇ। ਪਰ ਬਚਨ ਦੇ ਵਿੱਚ ਲਿਖਿਆ, ਧੋਖਾ ਨਾ ਖਾਓ, ਬੁਰੀਆਂ ਸੰਗਤਾਂ ਚੰਗੇ ਚਾਲ ਚੱਲਣ ਨੂੰ ਵਿਗਾੜ ਦਿੰਦੀਆਂ। ਇਹ ਬਹੁਤ ਚੰਗਾ ਸੀ, ਪਰ ਵਿਗੜ ਗਿਆ ਸੀ, ਪਰ ਫਿਰ ਵੀ ਚੰਗਾ ਰਿਹਾ। ਇਹਨੇ ਚੰਗੀ ਸੰਗਤ ਕੀਤੀ, ਆਪਣੇ ਮਨ ਦੇ ਅੰਦਰ ਵਿਚਾਰ ਕਰ ਲਏ ਔਰ ਬਾਪ ਦੇ ਕੋਲ ਆ ਗਿਆ, ਉਹਨੇ ਗਲ ਨਾਲ ਲਾ ਲਿਆ। ਇਸ ਕਰਕੇ ਸਾਨੂੰ ਹਮੇਸ਼ਾ ਚੰਗੀ ਸੰਗਤ ਕਰਦੇ ਰਹਿਣਾ ਚਾਹੀਦਾ। ਖੁਦਾਵੰਦ ਤੁਹਾਨੂੰ ਬਹੁਤ ਬਹੁਤ ਬਰਕਤ ਦੇ। ਆਮੀਨ।